ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇ ਦਰਸ਼ਕਾਂ ਦਾ ਸਵਾਗਤ ਹੈ। ਦਿਨ ਬ ਦਿਨ ਅਰਮਾਨ ਮਲਿਕ ਦੇ ਪੂਰੇ ਪਰਿਵਾਰ ਦੀਆਂ ਮੁਸ਼ਕਲਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਹਾਲਾਂਕਿ ਕੁਝ ਦਿਨ ਪਹਿਲਾਂ ਵੀ ਬੇਅਦਬੀ ਮਾਮਲੇ ਦੇ ਵਿੱਚ ਵਿਵਾਦ ਹੋਇਆ ਸੀ ਤੇ ਇਸ ਸਵਾਲਾਂ ਦੇ ਕਟਘਰੇ ਦੇ ਵਿੱਚ ਖੜੇ ਕੀਤੇ ਗਏ ਸੀਗੇ ਕਿ ਆਖਿਰ ਉਹਨਾਂ ਨੇ ਅਜਿਹਾ ਕਿਉਂ ਕੀਤਾ ਸੀ, ਤੇ ਹੁਣ ਇੱਕ ਹੋਰ ਵੱਡਾ ਖੁਲਾਸਾ ਹੋਇਆ ਹੈ, ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ, ਰੌਂਗਟੇ ਤੁਹਾਡੇ ਖੜੇ ਹੋ ਜਾਣਗੇ, ਕਿਉਂਕਿ ਇੱਕ ਨਾਬਾਲਿਗ ਲੜਕੀ ਜੋ ਹੈ ਉਸ ਦੇ ਨਾਲ ਦੁਸ਼ਕਰਮ ਦਾ ਮਾਮਲਾ ਸਾਹਮਣੇ ਆਇਆ ਹੈ, ਉਹ ਵੀ ਅਰਮਾਨ ਮਲਿਕ ਦੇ ਵੱਲੋਂ। ਇਹ ਵੀ ਕਿਹਾ ਜਾ ਰਿਹਾ ਕਿ ਪਾਇਲ ਮਲਿਕ ਦੇ ਅੱਖਾਂ ਦੇ ਸਾਹਮਣੇ ਹੁੰਦਾ ਸੀ ਇਹ ਸਭ ਕੁਝ ਤੇ ਪਾਇਲ ਮਲਿਕ ਦੇ ਵੱਲੋਂ ਕਦੀ ਵੀ ਰੋਕ ਨਹੀਂ ਲਗਾਈ ਗਈ, ਕਦੇ ਵਿਰੋਧ ਨਹੀਂ ਜਤਾਇਆ ਗਿਆ, ਤੇ ਅਰਮਾਨ ਮਲਿਕ ਇਸ ਹੱਦ ਤੱਕ ਗਿਰ ਸਕਦਾ ਹੈ, ਕਈ ਸਾਰੇ ਸਵਾਲ ਖੜੇ ਹੋ ਗਏ ਨੇ। ਤੇ ਇਹ ਸਵਾਲ ਜਿਹੜੇ ਖੜੇ ਹੋਏ ਨੇ ਤੇ ਕਿਸ ਨੇ ਇਹਨਾਂ ਗੱਲਾਂ ਦਾ ਖੁਲਾਸਾ ਕੀਤਾ ਹੈ, ਇਹ ਵੀ ਜਾਣਨਾ ਬੇਹੱਦ ਜ਼ਰੂਰੀ ਹੈ। ਤਾਂ ਖਬਰ ਨੂੰ ਪੂਰੀ ਦੇਖਿਓ, ਵਿਸਤਾਰ ਦੇ ਨਾਲ ਤੁਹਾਡੇ ਨਾਲ ਕੱਲੀ ਕੱਲੀ ਚੀਜ਼ ਨੂੰ ਇਹ ਸਾਂਝੀ ਕਰਾਂਗੇ। ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਦਵਿੰਦਰ ਰਾਜਪੂਤ ਹੈ ਐਡਵੋਕੇਟ, ਜੋ ਖੁਲਾਸਾ ਕਰ ਰਹੇ ਨੇ ਅਰਮਾਨ ਮਲਿਕ ਦੀਆਂ ਹਰਕਤਾਂ ਦਾ। ਅਰਮਾਨ ਮਲਿਕ ਜਿਨ੍ਹਾਂ ਦੀਆਂ ਦਿਨ ਪ੍ਰਤੀ ਦਿਨ ਮੁਸ਼ਕਲਾਂ ਵਧਦੀਆਂ ਜਾ ਰਹੀਆਂ ਨੇ, ਬੇਅਦਬੀ ਮਾਮਲੇ ਤੋਂ ਬਾਅਦ ਹੁਣ ਨਵਾਂ ਮਾਮਲਾ ਸਾਹਮਣੇ ਆਇਆ, ਉਹ ਵੀ 11 ਸਾਲਾਂ ਦੀ ਨਾਬਾਲਿਗ ਹਿੰਦੂ ਲੜਕੀ ਦੇ ਨਾਲ ਦੁਸ਼ਕਰਮ ਕਰਨ ਦਾ, ਜਿਸ ਦੇ ਵਿੱਚ ਐਡਵੋਕੇਟ ਦਵਿੰਦਰ ਰਾਜਪੂਤ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਦੱਸਿਆ ਕਿ 2019 ਦੇ ਵਿੱਚ ਅਰਮਾਨ ਮਲਿਕ ਨੇ ਇੱਕ 11 ਸਾਲਾ ਹਿੰਦੂ ਲੜਕੀ ਨੂੰ ਨਸ਼ਾ ਦੇ ਕੇ ਉਸ ਦੇ ਨਾਲ ਦਰਿੰਦਗੀ ਕੀਤੀ ਤੇ ਕਈ ਦਿਨਾਂ ਤੱਕ ਕਰਦਾ ਰਿਹਾ। ਇਹ ਸਾਰਾ ਕੁਝ ਅਰਮਾਨ ਮਲਿਕ ਦੇ ਘਰ ਵਾਲੀ ਦੇ ਸਾਹਮਣੇ ਹੁੰਦਾ ਰਿਹਾ ਤੇ ਕਦੇ ਵੀ ਪਾਇਲ ਮਲਿਕ ਨੇ ਇਸ ਦਾ ਵਿਰੋਧ ਨਹੀਂ ਕੀਤਾ। ਇਸ ਤੋਂ ਇਲਾਵਾ ਐਡਵੋਕੇਟ ਦਵਿੰਦਰ ਰਾਜਪੂਤ ਨੇ ਦੱਸਿਆ ਕਿ ਅਰਮਾਨ ਮਲਿਕ, ਪਾਇਲ ਮਲਿਕ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਹਨ। ਦਵਿੰਦਰ ਰਾਜਪੂਤ ਨੇ ਇਹ ਵੀ ਦੱਸਿਆ ਕਿ ਅਜਿਹੇ ਲੋਕਾਂ ਨੂੰ ਮਾਫੀ ਤਾਂ ਬਹੁਤ ਦੂਰ ਹੈ, ਮੰਦਰ ਵਿੱਚ ਆਉਣ ਦੀ ਵੀ ਇਜਾਜ਼ਤ ਨਹੀਂ ਦੇਣੀ ਚਾਹੀਦੀ ਹੈ ਤੇ ਅਜਿਹੇ ਲੋਕਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ ਅੱਗੇ ਤੋਂ ਕਿਸੇ ਨਾਬਾਲਿਗ ਲੜਕੀ ਦਾ ਭਵਿੱਖ ਖਰਾਬ ਨਾ ਹੋਵੇ। ਤੇ ਆਓ ਕਰਦੇ ਹਾਂ ਗੱਲਬਾਤ ਤੇ ਸੁਣਾਉਂਦੇ ਹਾਂ ਤੁਹਾਨੂੰ ਕਿ ਦਵਿੰਦਰ ਰਾਜਪੂਤ ਜਿਹੜੇ ਐਡਵੋਕੇਟ ਨੇ ਅਰਮਾਨ ਮਲਿਕ ਦੇ ਹੋਰ ਕਿਹੜੇ ਕਾਲੇ ਚਿੱਠੇ ਸਾਹਮਣੇ ਲੈ ਕੇ ਆਏ ਨੇ।
ਜੈ ਸ਼੍ਰੀ ਰਾਮ ਜੀ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਤੁਹਾਨੂੰ ਅਰਮਾਨ ਮਲਿਕ, ਪਾਇਲ ਮਲਿਕ, ਕ੍ਰਿਤਿਕਾ ਮਲਿਕ ਦੇ ਉੱਪਰ ਜਿਹੜਾ ਕੇਸ ਪਾਇਆ ਸੀਗਾ, ਉਹਦਾ ਅਪਡੇਟ ਦੇਣ ਲਈ ਮਾਨਯੋਗ ਮੀਡੀਆ ਦੇ ਅੱਗੇ ਸਾਰੇ ਸਬੂਤ ਤੇ ਤੱਥ ਰੱਖਦੇ ਹਾਂ। ਅਰਮਾਨ ਮਲਿਕ ਨੇ ਇੱਕ 11 ਸਾਲ ਦੀ ਹਿੰਦੂ ਲੜਕੀ ਦਾ ਰੇਪ ਕੀਤਾ ਹੋਇਆ, ਜਿਹਦੇ ਵਿੱਚ ਇਸ ਨੂੰ ਜੇਲ੍ਹ ਵੀ ਹੋਈ ਹੈ। ਇਹ FIR ਦੀ ਕਾਪੀ ਹੈ। ਇਹ ਉਸ ਨੂੰ ਡਰੱਗਸ ਦੇ ਕੇ, ਟੀਕਾ ਲਗਾ ਕੇ ਡਰੱਗਸ ਦਾ, ਉਸ ਦੇ ਨਾਲ ਬਾਰ-ਬਾਰ ਰੇਪ ਹੋਇਆ। ਫਿਰ ਉਸ ਤੋਂ ਬਾਅਦ ਇਸਨੇ ਜਦੋਂ ਇਹ ਉਹਦੇ ਘਰੇ ਹੁੰਦੀ ਸੀ 11 ਸਾਲ ਦੀ ਛੋਟੀ ਲੜਕੀ, ਤਾਂ ਉਹਨੂੰ ਮਾਰ ਕੁੱਟ ਵੀ ਕਰਦਾ ਸੀ। ਇਹ ਮੈਂ ਨਹੀਂ ਕਹਿ ਰਿਹਾ, ਇਹ ਡਾਕੂਮੈਂਟ ਕਹਿ ਰਿਹਾ ਪੁਲਿਸ ਦਾ ਰਿਕਾਰਡ ਦਾ।
ਉਸ ਤੋਂ ਬਾਅਦ ਇਸ ਡਾਕੂਮੈਂਟ ਦੇ ਮੁਤਾਬਿਕ ਜਿਹੜੀ ਪਾਇਲ ਮਲਿਕ ਹੈ, ਇਹਦੇ ਸਾਹਮਣੇ ਡਰੱਗਸ ਦਿੱਤੀ ਜਾਂਦੀ ਸੀ, ਡਰੱਗਸ ਦਾ ਸੇਵਨ ਹੁੰਦਾ ਸੀ ਔਰ ਟੀਕਾ ਵੀ ਪਾਇਲ ਮਲਿਕ ਦੇ ਸਾਹਮਣੇ ਲੱਗਦਾ ਸੀ। ਔਰ ਪਾਇਲ ਮਲਿਕ ਔਰ ਕ੍ਰਿਤਿਕਾ ਮਲਿਕ, ਮੈਂ ਰਿਪੀਟ ਕਰਦਾ, ਪਾਇਲ ਮਲਿਕ ਔਰ ਕ੍ਰਿਤਿਕਾ ਮਲਿਕ ਵੀ ਇਸ ਰੇਪ, ਡਰੱਗਸ ਔਰ ਉਸ ਨੂੰ ਇੰਜੈਕਟ ਕਰਨ ਦਾ ਕੁੜੀ ਨੂੰ, 11 ਸਾਲ ਦੀ ਨੂੰ, ਔਰ ਉਸ ਨੂੰ ਮਾਰਕੁੱਟ ਕਰਨ ਦੇ ਵਿੱਚ ਇਨਵੋਲਵ ਹੈ। ਔਰ ਇਹਨਾਂ ਦੇ ਉੱਪਰ ਮਾਨਯੋਗ ਅਦਾਲਤ ਵਿੱਚ ਕੇਸ ਵੀ ਨੇ ਔਰ ਇਹ ਜੇਲ੍ਹ ਦੇ ਵਿੱਚ ਰਹਿ ਕੇ ਆਏ ਨੇ। ਆ ਇਸ ਦਾ ਸਬੂਤ ਹੈ। ਮੈਂ ਕੁਝ ਚੀਜ਼ਾਂ ਕੌਨਫੀਡੈਂਸ਼ੀਅਲ ਰੱਖਦੇ ਹੋਏ, ਆ ਦੇਖੋ, ਤਿੰਨ ਬੰਦਿਆਂ ਦੇ ਉੱਪਰ ਕੋਰਟ ਦੇ ਵਿੱਚ ਬਕਾਇਦਾ ਕੇਸ ਚੱਲ ਰਿਹਾ। 11 ਸਾਲ ਦੀ ਕੁੜੀ ਪੌਸਕੋ ਐਕਟ ਦੇ ਅੰਡਰ ਉਸ ਦਾ ਰੇਪ ਹੁੰਦਾ ਸੀ ਵਾਰ-ਵਾਰ, ਉਹਦੇ ਨਾਲ ਮਾਰਕੁੱਟ ਹੁੰਦੀ ਸੀ। ਪਾਇਲ ਮਲਿਕ ਔਰ ਕ੍ਰਿਤਿਕਾ ਮਲਿਕ ਉਹਦੇ ਵਿੱਚ ਇਨਵੋਲਵ ਸੀ ਔਰ ਇਹ ਵੀ ਕੋਰਟ ਦੇ ਵਿੱਚ ਨੇ, ਇਹਨਾਂ ਨੇ ਵੀ ਜੇਲ੍ਹ ਕੱਟੀ ਹੈ। ਇਸ ਤੋਂ ਸਾਬਿਤ ਹੁੰਦਾ ਹੈ ਕਿ ਇਹ ਪੇਸ਼ੇਵਰ ਧਰਮ ਨੂੰ ਲੈ ਕੇ ਔਰ ਬਾਕੀ ਜੁਰਮਾਂ ਨੂੰ ਲੈ ਕੇ ਇਹ ਪੇਸ਼ੇਵਰ ਨੇ। ਇਹ ਕੋਈ ਵੀ ਹਿੰਦੂ ਧਰਮ ਨਾਲ ਪਿਆਰ ਨਹੀਂ ਕਰਦੇ। ਇਹ ਜਿਹੜੀਆਂ ਵੀਡੀਓਜ਼ ਬਣਾ ਕੇ ਜਾਂ ਜਿਨ੍ਹਾਂ ਕੋਲ ਵੀ ਇਹ ਜਾ ਰਹੇ ਨੇ, ਸਾਡੇ ਪੂਜਨੀय ਸੰਤ ਮਹਾਤਮਾ, ਸਾਡੇ ਪੂਜਨੀय ਸਥਾਨ, ਉਸ ਸਥਾਨਾਂ ਦੇ ਉੱਪਰ ਇਹ ਬੰਦਿਆਂ ਦੀ ਐਂਟਰੀ ਬੈਨ ਹੋਣੀ ਚਾਹੀਦੀ ਹੈ, ਕਿਉਂਕਿ ਇੱਕ 11 ਸਾਲ ਦੀ ਹਿੰਦੂ ਲੜਕੀ ਦਾ ਰੇਪ ਕਰਨ ਵਾਲਾ ਬੰਦਾ ਕਿਵੇਂ ਜਾ ਸਕਦਾ ਹੈ ਪਵਿੱਤਰ ਥਾਵਾਂ ਤੇ? ਔਰ ਉਸ ਨੂੰ ਕੋਈ ਵੀ ਬੰਦਾ ਮਾਫ ਨਹੀਂ ਕਰੇਗਾ। ਇਸ ਤੋਂ ਇਲਾਵਾ ਮੈਂ ਤੁਹਾਨੂੰ ਇੱਕ ਅਪਡੇਟ ਹੋਰ ਦੇਣਾ। ਇਹ ਮਾਨਯੋਗ ਅਦਾਲਤ ਸਾਡੀ ਪਟਿਆਲਾ ਨੇ ਆਰਡਰ ਕੀਤਾ ਸੀਗਾ 25/7/2025 ਨੂੰ, ਜਿਹਦੇ ਵਿੱਚ ਪੁਲਿਸ ਤੋਂ ਸਟੇਟਸ ਰਿਪੋਰਟ ਮੰਗੀ ਗਈ ਸੀ ਇਸ FIR ਇਹਨਾਂ ਦੇ ਖਿਲਾਫ ਕਰਨ ਦੀ, ਜਿਹਦੀ ਕਿ ਅੱਜ ਤਰੀਕ ਸੀ 1/8/2025 ਨੂੰ। ਇਹਦੇ ਵਿੱਚ ਮਾਨਯੋਗ ਅਦਾਲਤ ਤੋਂ ਅਸੀਂ ਫੁੱਲੀ ਸੈਟੀਸਫਾਈਡ ਆ। ਉਹਨਾਂ ਨੇ SSP Patiala ਤੋਂ ਹੁਣ ਰਿਪੋਰਟ ਮੰਗੀ ਹੈ, ਕਿਉਂਕਿ ਇਹਨਾਂ ਨੇ ਮੁੱਦਾ ਬਣਾਇਆ ਸੀਗਾ ਕਿ ਇੱਥੇ ਪਟਿਆਲੇ 'ਚ ਤਾਂ ਜੁਰਮ ਹੋਇਆ ਨਹੀਂ, ਜੁਰਮ ਤਾਂ ਕਿਤੇ ਹੋਰ ਹੋਇਆ। ਫਿਰ ਮੈਂ ਮਾਨਯੋਗ ਸੁਪਰੀਮ ਕੋਰਟ ਦੀ, ਮਾਨਯੋਗ ਹਾਈ ਕੋਰਟ ਦੀਆਂ ਕਈ ਫੈਸਲੇ ਇਹਨਾਂ ਨੂੰ, ਆ ਦੇਖੋ ਟਾਈਮ ਵੀ ਦਿੱਤਾ ਹੋਇਆ, ਮੇਲ ਅੱਜ ਹੀ ਆ ਕੇ ਕੋਰਟ ਤੋਂ ਦੁਪਹਿਰੇ ਮੈਂ ਕੀਤੀ ਹੈ, ਜਿਹਦੇ ਵਿੱਚ ਮੈਂ ਕਲੀਅਰਲੀ ਦੱਸਿਆ ਵੀ ਕਿਸ ਹਿਸਾਬ ਨਾਲ ਇਹਨਾਂ ਦੇ ਉੱਪਰ ਪਟਿਆਲੇ ਵਿੱਚ FIR ਬਣਦੀ ਹੈ। ਦੇਸ਼ ਦਾ ਸੰਵਿਧਾਨ, ਦੇਸ਼ ਦਾ ਕਾਨੂੰਨ ਪਟਿਆਲਾ ਦੇ ਵਿੱਚ FIR ਕਰਨ ਦੀ ਇਜਾਜ਼ਤ ਦਿੰਦਾ ਹੈ, ਜਿਹਦੀ ਕਿ ਮੈਂ ਇਹਨਾਂ ਨੂੰ ਈਮੇਲ, ਰਜਿਸਟਰਡ ਪੋਸਟ ਔਰ ਸਾਰੀ ਚੀਜ਼ ਜਿਸ ਦੇ ਨਾਲ ਪਟਿਆਲਾ 'ਚ FIR register instantly ਹੋ ਸਕਦੀ ਹੈ, ਉਹ ਸਾਰੀਆਂ ਚੀਜ਼ਾਂ ਮੈਂ SHO ਕੋਤਵਾਲੀ ਨਾਲ 2 ਮਿੰਟ ਡਿਟੇਲ 'ਚ ਗੱਲ ਕਰਕੇ ਦੱਸੀ ਵੀ ਹੈ ਉਹਨੂੰ।
ਔਰ ਇਹ ਸਾਰੇ ਸਬੂਤ ਮੈਂ ਤੁਹਾਨੂੰ ਨਹੀਂ ਦਿਖਾ ਰਿਹਾ, ਇਹ ਮੈਂ ਮਾਨਯੋਗ ਅਦਾਲਤ, ਸਾਡੇ ਪਟਿਆਲਾ ਦੇ ਮਾਨਯੋਗ ਜੱਜ ਸਾਹਿਬ ਕੋਲ ਵੀ ਅੱਜ ਮੈਂ ਸਾਰਾ ਕੁਝ ਦੇ ਕੇ ਆਇਆ ਵੀ ਮੈਂ ਕਿੰਨੀ ਵਾਰ ਇਹਨਾਂ ਨੂੰ ਕਾਲ ਕੀਤੀ, ਕਿੰਨੀ ਵਾਰ ਇਹਨਾਂ ਨੂੰ ਰਜਿਸਟਰਡ ਪੋਸਟ ਕੀਤੀ, ਕਿੰਨੀ ਵਾਰ ਇਹਨਾਂ ਨੂੰ ਮੈਂ ਹਰ ਚੀਜ਼ ਦੱਸੀ। ਮੈਂ ਉਹਦੀ ਤੁਹਾਨੂੰ ਡਿਟੇਲ ਵੀ ਦੱਸ ਦਿੰਦਾ। ਇਹਨਾਂ ਨੂੰ ਡੀਜੀਪੀ ਪੰਜਾਬ ਤੇ ਐਸਐਸਪੀ ਪਟਿਆਲਾ ਨੂੰ 21/7/2025 ਨੂੰ 4:25 ਤੇ ਮੇਰੇ ਵੱਲੋਂ ਈਮੇਲ ਗਈ ਹੈ ਸਾਰੇ ਸਬੂਤਾਂ ਸਮੇਤ। 22/7 ਨੂੰ ਸਾਰੀ ਕੰਪਲੇਂਟ ਵਿਦ ਸਾਰੇ ਸਬੂਤ ਵਿਦ ਕੋਰਟ ਡਾਕੂਮੈਂਟਸ ਜਿਹੜੇ ਮੈਂ ਕੋਰਟ 'ਚ ਲਾਏ ਸੀ, ਉਹ ਸਾਰੇ ਮੈਂ ਥਰੂ ਰਜਿਸਟਰਡ ਪੋਸਟ ਭੇਜੇ ਆ। ਆਫਟਰ that ਮੈਂ ਰਿਮਾਈਂਡਰ ਈਮੇਲ 29/7 ਨੂੰ, ਮੈਂ 5 ਦਿਨ ਵੇਟ ਕੀਤੀ, 7 ਦਿਨ ਵੇਟ ਕੀਤੀ, ਫਿਰ ਮੈਂ ਇਹਨਾਂ ਨੂੰ ਰਿਮਾਈਂਡਰ ਈਮੇਲ ਦੁਬਾਰਾ ਕੰਪਲੇਂਟ ਵੀ ਕੀਤੀ, ਦੁਬਾਰਾ ਸਬੂਤ ਵੀ ਦਿੱਤੇ ਔਰ ਇਹਨਾਂ ਨੂੰ ਇਹ ਵੀ ਦੱਸਿਆ ਵੀ ਪਟਿਆਲੇ ਦੇ ਵਿੱਚ ਕਿਹੜੇ ਕਾਨੂੰਨ ਦੇ ਤਹਿਤ FIR ਹੋ ਸਕਦੀ ਹੈ ਔਰ ਉਹਦੇ ਪੂਰੀਆਂ ਜੱਜਮੈਂਟਸ, ਪੂਰੇ ਲਾਜ਼, ਇੱਕ ਇੱਕ ਚੀਜ਼ ਡਿਟੇਲ 'ਚ ਮੈਂ ਦੱਸ ਕੇ ਅੱਜ ਵੀ ਮੇਲ ਕੀਤੀ ਹੈ, ਅੱਜ ਵੀ ਰਜਿਸਟਰੀ ਕੀਤੀ ਹੈ। ਫਿਰ ਮੈਂ SHO ਕੋਤਵਾਲੀ ਨੂੰ 29/7/2025 ਨੂੰ 6:55 ਸ਼ਾਮ ਨੂੰ 2 ਮਿੰਟ ਗੱਲ ਕੀਤੀ ਹੈ। ਇਹ ਸਭ ਮੈਂ ਜੱਜ ਸਾਹਿਬ ਨੂੰ ਅੱਜ ਦੇ ਕੇ ਆਇਆ ਔਰ ਇਹਦੇ ਸਬੂਤ ਮੇਰੇ ਕੋਲ ਮੌਜੂਦ ਨੇ। ਬਹੁਤ ਹੀ ਕਾਬਲ ਸਾਡੇ ਡੀਜੀਪੀ ਸਾਹਿਬ ਨੇ, ਬਹੁਤ ਹੀ ਕਾਬਲ ਸਾਡੇ ਐਸਐਸਪੀ ਸਾਹਿਬ ਨੇ। ਮੈਂ ਸਿਰਫ ਉਹਨਾਂ ਕੋਲ ਹੋਰ ਵੀ ਬਹੁਤ ਕੰਮ ਨੇ ਇਸ ਤੋਂ ਇਲਾਵਾ, ਤਾਂ ਮੈਂ ਹੱਥ ਜੋੜ ਕੇ ਸਾਰਿਆਂ ਅੱਗੇ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਇਹ ਜਿਹੜੇ ਕਾਨੂੰਨ ਦੇ ਮੁਤਾਬਕ ਮੈਂ ਉਹਨਾਂ ਨੂੰ ਈਮੇਲ ਕਰਤੀ ਹੈ, ਰਜਿਸਟਰਡ ਪੋਸਟ ਵੀ ਕਰ ਸਕਦੀ, ਉਹ ਦੇਖ ਸਕਦੇ ਆ ਵੀ ਕਿਹੜੀ ਕਾਨੂੰਨ ਦੇ ਅੰਦਰ ਇਹ FIR ਪਟਿਆਲੇ ਬਣਦੀ ਹੈ। ਤਾਂ ਮੇਰੀ ਬੇਨਤੀ ਇਹੀ ਹੈ ਵੀ ਇਸ ਦੀ FIR ਤੁਰੰਤ ਦਰਜ ਕੀਤੀ ਜਾਵੇ। ਇਸਨੇ ਇੱਕ 11 ਸਾਲ ਦੀ ਕੁੜੀ ਦਾ ਰੇਪ ਕੀਤਾ ਔਰ ਉਸ ਨੂੰ ਕੁੱਟਿਆ ਵੀ ਹੈ, ਜਿਹਦੇ 'ਚ ਪਾਇਲ ਮਲਿਕ ਤੇ ਕ੍ਰਿਤਿਕਾ ਮਲਿਕ ਇਨਵੋਲਵ ਹੈ। ਉਹ ਅੰਡਰ ਟਰਾਇਲ ਹੈ, ਜੇਲ੍ਹ ਜਾ ਚੁੱਕਿਆ ਔਰ ਜੇਲ੍ਹ ਜਾਣ ਤੋਂ ਬਾਅਦ ਇਸ ਤੋਂ ਇਲਾਵਾ ਮੈਂ ਤੁਹਾਨੂੰ ਹੋਰ ਵੀ ਕੁਝ ਚੀਜ਼ਾਂ ਤੇ ਚਾਨਣਾ ਪਾਉਣਾ ਚਾਹੁੰਦਾ। ਚਲੋ, ਮੈਂ ਜ਼ਿਆਦਾ ਵੀਡੀਓ ਲੰਬੀ ਨਹੀਂ ਕਰੂੰਗਾ, ਬਟ ਹੋਰ ਵੀ ਕੁੜੀਆਂ, ਹੋਰ ਵੀ ਬੰਦਿਆਂ ਨੇ ਇਸ ਦੇ ਖਿਲਾਫ ਕੰਪਲੇਂਟਸ ਕੀਤੀਆਂ ਨੇ, ਜਿਹਦੀ ਡਿਟੇਲਸ ਮੇਰੇ ਕੋਲ ਆ ਰਹੀਆਂ ਨੇ, ਆ ਚੁੱਕੀਆਂ ਨੇ ਆਲਰੇਡੀ, ਔਰ ਉਹਦੀ ਵੀ ਤਫਤੀਸ਼ ਮੈਂ ਖੁਦ ਕਰ ਰਿਹਾ। ਮੈਂ ਇੰਨਾ ਕੁ ਪੜ੍ਹਿਆ ਲਿਖਿਆ, ਇੰਨਾ ਕੁ ਮੇਰਾ ਦਿਮਾਗ ਹੈਗਾ ਕਿ ਮੈਂ ਇਨਵੈਸਟੀਗੇਸ਼ਨ ਖੁਦ ਵੀ ਕਰ ਸਕਦਾ ਔਰ ਮੈਂ ਹਰ ਚੀਜ਼ ਆਪਣੇ ਦਮ ਤੇ, ਆਪਣੇ ਦਿਮਾਗ ਨਾਲ ਔਰ ਆਪਣੀ ਅਕਲ ਔਰ ਕਾਬਲੀਅਤ ਦੇ ਨਾਲ ਇਹ ਸਾਰੇ ਸਬੂਤ ਮੈਂ ਇਕੱਠੇ ਕੀਤੇ ਨੇ। ਔਨ ਰਿਕਾਰਡ ਹੈ, ਫੈਕਟ ਹੈ, ਟਰੂ ਫੈਕਟ ਹੈ, ਇਹਦੇ 'ਚ ਕੋਈ ਵੀ ਕਿੰਤੂ ਪਰੰਤੂ ਨਹੀਂ ਹੈ। ਇਹ ਬੰਦਾ ਇੱਕ ਪੇਸ਼ੇਵਰ ਕ੍ਰਿਮੀਨਲ ਹੈ। ਹੋਰ ਵੀ ਮੁਕੱਦਮੇ, ਹੋਰ ਵੀ ਕੰਪਲੇਂਟਾਂ।